ਮੇਰਾ ਨਾਮ ਰਾਹੁਲ ਹੈ ਜੀ।
ਇਹ ਕੀ ਗੱਲਬਾਤ ਹੋਈ?
ਅ, ਗੱਲਬਾਤ ਕੋਈ ਨਹੀਂ ਸਰ, ਇਹ ਹਿਮਾਚਲ ਕੰਮ ਕਰਦੇ ਫਾਦਰ ਸਾਹਿਬ। ਤੇ ਸ਼- ਇਹ ਆਪਣਾ ਸ਼ਨੀਵਾਰ ਹਿਮਾਚਲ ਗਏ ਸੀ ਆਪਣਾ ਕੰਮ ਵਾਸਤੇ, ਤੇ ਉਸ ਤੋਂ ਬਾਅਦ ਫੋਨ ਆਇਆ ਕਿ ਠੀਕ ਹੈ ਸਭ ਕੁਝ ਇੱਥੇ, ਤੇ ਸਵੇਰੇ ਸਾਨੂੰ ਉੱਧਰੋਂ ਫੋਨ ਆ ਗਿਆ ਕਿ ਇੱਥੇ ਉਹਨਾਂ ਦੀ ਡੈੱਡ ਬੋਡੀ ਮਿਲੀ।
ਕਿੱਥੇ ਮਿਲ ਡੈਥ?
ਇੱਥੇ ਮਿਲੀ ਹੈ ਸਟੇਸ਼ਨ ਤੇ।
ਕੀ ਲੱਗਦਾ, ਕੀ ਗੱਲਬਾਤ ਹੋਈ?
ਕੁਛ ਨਹੀਂ, ਮੈਂ ਕਿਹਾ ਅਟੈਕ ਹੋਇਆ ਹੋਣਾ, ਕਿਉਂਕਿ ਉਹਨਾਂ ਦੀ ਮੈਡੀਸਨ ਵਗੈਰਾ ਚੱਲਦੀ ਵੀ ਨਾ, ਉਹਨਾਂ ਦੇ ਲੱਕ ਤੇ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਹੋਈ ਸੀ ਪਹਿਲਾਂ, ਤੇ ਉਹਨਾਂ ਦੀ ਮੈਡੀਸਨ ਚੱਲੀ ਦੋ ਸਾਲ ਕਾਫੀ।
ਗਰਮੀ ਦਾ ਪਤਾ ਹੋਇਆ?
ਹਾਂ, ਹੋ ਸਕਦਾ ਉਹਦੇ ਕਰਕੇ ਹੋਇਆ।
ਕਿ ਤੁਹਾਨੂੰ ਕਿੰਨਾ ਪਤਾ ਲੱਗਾ ਕਿ?
ਸਾਨੂੰ ਫਿਰ ਨਾ ਸਾਡੇ ਪਿੰਡ ਤੋਂ ਫੋਨ ਆਇਆ ਸੀਗਾ। ਇਹਨਾਂ ਨੇ ਉਹ ਜਦੋਂ ਆਧਾਰ ਕਾਰਡ ਕੱਢਿਆ ਨਾ, ਤੇ ਉਹਦੇ 'ਚੋਂ ਉਹਨਾਂ ਦਾ ਐਡਰੈਸ ਮਿਲਿਆ, ਤੇ ਫਿਰ ਫੋਨ ਵਗੈਰਾ ਕੀਤਾ ਸਰਪੰਚ ਨੂੰ, ਫਿਰ ਉਹਨਾਂ ਦਾ ਫੋਨ ਸਾਨੂੰ ਆਇਆ, ਤੇ ਤਾਂ ਕਰਕੇ ਫਿਰ ਪਤਾ ਲੱਗਿਆ।
ਕਿੰਨੀ ਕੁ ਏਜ?
ਏਜ ਚੌਂਹਠ ਦੇ ਲਗਭਗ ਸੀ ਹੋਈ ਡੈਥ, ਕਿਉਂਕਿ ਪਹਿਲਾਂ ਤਾਂ ਪਏ ਦੇ ਸੀ ਨਾ ਤੇ ਮਤਲਬ ਕਿ ਰੈਸਟ ਕਰਦੇ ਵੀ ਹੋਣੇ ਆ, ਤੇ ਉੱਥੇ ਰੈਸਟ ਕਰਦੇ ਅਟੈਕ ਹੋ ਗਿਆ ਸ਼ਾਇਦ ਉਹਨਾਂ ਨੂੰ।
ਹਾਂ,
ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਕਿ ਆਮ ਤੌਰ ਤੇ ਜਨਤਾ ਬੈਠੀ ਰਹਿੰਦੀ ਹੈ, ਤਾਂ ਤਾਂ ਕਰਕੇ ਫਿਰ ਪਤਾ ਨਹੀਂ ਚੱਲਿਆ।
ਗਰਮੀ ਗੁਰਮੀ ਦੇ ਕਾਰਨ?
ਗਰਮੀ, ਹਾਂਜੀ, ਗਰਮੀ ਦੇ ਕਾਰਨ।
ਕਿੰਨੇ ਵਜੇ ਆਏ ਸਵੇਰੇ?
ਸਵੇਰੇ ਜੀ ਸਾਨੂੰ ਤਾਂ ਫੋਨ ਹੀ ਆਇਆ ਕੋਈ ਅੱਠ ਵਜੇ ਦੇ ਕਰੀਬ।
ਇਹ ਹਿਮਾਚਲ ਤੋਂ ਆਏ ਸੀ?
ਤੇ ਹਾਂਜੀ।
ਕਾਹਦਾ ਕੰਮ ਕਰਦੇ?
ਇਹ ਪੇਂਟ ਦਾ ਕੰਮ ਕਰਦੇ ਜੀ, ਪੇਂਟ ਦਾ, ਪਾਲਿਸ਼ ਦਾ।
ਅੱਜ ਸਵੇਰੇ ਕਰੀਬ ਸਾਢੇ ਛੇ ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ ਗੁਰਦਾਸਪੁਰ ਨੇ ਇੱਕ ਮੀਮੋ ਦਿੱਤੀ ਆ। ਇੱਕ ਆਦਮੀ ਜਿਹੜਾ ਵਾ ਰੇਲਵੇ ਪਲੇਟਫਾਰਮ ਤੇ ਉਹਦੀ ਸ਼੍ਰੇਣੀ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਸੀ, ਜਿਹਨੂੰ ਹਿਲਾ ਕੇ ਵੇਖਿਆ ਤੇ ਉਹ ਜਿਹੜੀ ਉਸਦੀ ਉਹ ਪੂਰਾ ਹੋ ਚੁੱਕਾ ਸੀ। ਪਤਾ ਲੱਗਾ ਉਹਦੇ ਬਾਅਦ ਆਧਾਰ ਉਹ ਮਿਲਿਆ, ਜਾਮਾ ਤਲਾਸ਼ੀ, ਆਧਾਰ ਕਾਰਡ, ਪੈਨ ਕਾਰਡ ਮਿਲਿਆ, ਉਹ ਤੋਂ ਉਹਦੀ ਸ਼ਨਾਖਤ ਹੋਈ ਸੀ। ਕਾਲਾ ਨੰਗਲ ਦਾ ਰਹਿਣ ਵਾਲਾ ਵਿਜੇ ਕੁਮਾਰ ਆ। ਉਸਦੇ ਬੇਟੇ ਆਏ, ਉਹਨਾਂ ਦੱਸਿਆ ਕਿ ਇਹ ਹਿਮਾਚਲ ਆਪਣੇ ਪੇਂਟ ਦਾ ਕੰਮਕਾਰ ਕਰਦਾ ਸੀ, ਉੱਥੇ ਗਿਆ ਹੋਇਆ ਸੀ। ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਉੱਥੇ ਬੈਂਚ ਤੇ ਆ ਕੇ ਲੰਮੇ ਪਿਆ ਹੋਇਆ, ਉੱਥੇ ਅਚਾਨਕ ਕੁਦਰਤੀ ਤੌਰ ਤੇ ਉਹਦੀ ਜਿਹੜੀ ਆ ਮੌਤ ਹੋ ਗਈ ਹੈ। ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਵਾ।
ਲੱਗਦਾ ਜਿੱਦਾਂ ਗਰਮੀ ਪੈ ਰਹੀ ਹੈ ਗਰਮੀ ਕਰਕੇ।
ਜਾਂ ਹੋ ਸਕਦਾ ਵੀ ਜ਼ਿਆਦਾ ਗਰਮੀ ਕਰਕੇ ਵੀ, ਇਹ ਉਮਰ ਵੀ ਏਜ ਤਰੇਹਠ ਚੌਂਹਠ ਸਾਲ ਉਮਰ ਸੀ ਉਹਦੀ, ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਏ ਅਟੈਕ ਹੋਣ ਕਰਕੇ। ਬਾਕੀ ਪੋਸਟਮਾਰਟਮ ਰਿਪੋਰਟ ਤੋਂ ਜੀ ਸਾਰਾ ਪਤਾ ਲੱਗ ਜਾਂਦਾ। ਇਹਦੀ ਕਾਰਵਾਈ ਜਿਹੜੀ ਆ, ਬੋਡੀ ਜਿਹੜੀ ਆ ਮੋਰਚੇ 'ਚ ਰਖਾਈ ਆ। ਕਾਰਵਾਈ ਇਹਦੀ ਆ ਅਧੀਨ ਧਾਰਾ ਇੱਕ ਸੌ ਚੁਰਾਨਵੇਂ ਬੀਐਨਐਸਐਸ ਕੀਤੀ ਕੀਤੀ ਗਈ ਆ। ਪੋਸਟਮਾਰਟਮ ਕਰਾ ਕੇ ਲਾਸ਼ ਜਿਹੜੀ ਹਵਾਲੇ ਵਾਰਸਾਂ ਜਿਹੜੀ ਆ ਕੀਤੀ ਆ।
ਪਈ ਕਿੱਥੇ ਹੈਗੀ ਸੀ ਪਲੇਟਫਾਰਮ?
ਪਲੇਟਫਾਰਮ ਤੇ ਪਾਣੀ ਵਾਲੀ ਟੈਂਚੀ ਆ ਜਿਹੜੀ, ਉਹਦੇ ਲਾਗੇ ਬਣੇ ਸ਼ੈੱਡ ਦੇ ਥੱਲੇ ਬੈਂਚ ਬਣੇ ਆ, ਉਹਦੇ ਉੱਪਰ ਪਿਆ।
ਕੋਈ ਲਾਗੂ ਮਿਲਿਆ ਵੀ ਆ?
ਨਹੀਂ, ਕੁਝ ਨਹੀਂ ਮਿਲਿਆ, ਸਿਰਫ ਆਧਾਰ ਕਾਰਡ, ਪੈਨ ਕਾਰਡ ਮਿਲਿਆ ਜਿੱਥੋਂ ਇਹਦੀ ਸ਼ਨਾਖਤ ਹੋਈ ਹੈ। ਬਾਕੀ ਕੋਈ ਗੱਲਬਾਤ ਨਹੀਂ, ਵਾਰਸਾਂ ਵੱਲੋਂ ਕੋਈ ਇਹਦੀ ਮੌਤ ਸੰਬੰਧੀ ਕੋਈ ਸਖਤ ਬਿਆਨ ਨਹੀਂ ਕੀਤਾ ਤੇ ਕਾਰਵਾਈ ਇੱਕ ਸੌ ਚੁਰਾਨਵੇਂ ਬੀਐਨਐਸ ਲਿਆਂਦੀ ਜਾ ਰਹੀ ਹੈ।